ਅੱਜ ਇਹ ਪੁੱਤ 12-13 ਸਾਲਾਂ ਦਾ ਹੋ ਗਿਆ ਤੇ ਆਪਣੇ ਆਪ ਨੂੰ ਮਾਰੀ ਜਾਂਦਾ, ਆਪਦੇ ਭਰਾ ਨੂੰ ਮਾਰੀ ਜਾਂਦਾ, ਆਪਦੇ ਪਿਓ ਨੂੰ ਮਾਰੀ ਜਾਂਦਾ, ਆਪਦੀ ਮਾਂ ਨੂੰ ਮਾਰੀ ਜਾਂਦਾ। ਜਾਂ ਇਦਾਂ ਦੇ ਬੱਚਿਆਂ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਹੋ ਜਾਂਦੇ ਨੇ ਲੋਕ।
ਕੀ ਕਰਨੀ ਇਹਦੀ?
ਕਿਵੇਂ, ਠੀਕ ਆ ਤੂੰ?
ਕੀ ਕਰਨੀ?
ਤੇਰਾ ਨਾਮ ਕੀ ਹੈ?
ਅਰਮਾਨ।
ਮਾਨ।
ਬਸ ਤੁਹਾਡੀ ਅਸੀਸ ਹੀ ਕੋਈ ਇਹਨਾਂ ਨੂੰ ਠੀਕ ਕਰ ਸਕਦੀ ਹੈ। ਹਾਂਜੀ ਬਾਪੂ, ਕਿੱਥੋਂ ਆਏ ਹੋ ਬਾਈ ਤੁਸੀਂ?
ਹਾਂਜੀ।
ਕਿੱਥੋਂ ਆਏ ਹੋ?
ਇਹ ਅਰਨੋ ਤੋਂ ਜੀ, ਅਰਨੋ ਪਿੰਡ ਜੀ।
ਅਰਨੋ ਪਿੰਡ, ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਪਟਿਆਲਾ ਜੀ।
ਪਟਿਆਲੇ ਤੋਂ। ਇਹ ਤੁਹਾਡਾ ਬੇਟਾ?
ਹਾਂਜੀ, ਦੋ ਆ ਜੀ।
ਉਹ ਮੁੰਡਾ ਵੀ ਤੁਹਾਡਾ ਹੀ ਆ?
ਹਾਂਜੀ, ਹਾਂਜੀ।
ਬੁਲਾ ਲਓ ਹੁਣ ਤਾਂ। ਦੋਨੇ ਹੀ ਏਦਾਂ ਵਾ?
ਹਾਂਜੀ।
ਠੀਕ ਆ। ਬੱਚੇ ਦੋ ਹੀ ਆ ਤੁਹਾਡੇ ਕਿ ਹੋਰ ਵੀ ਬੱਚਾ ਹੈਗਾ ਕੋਈ?
ਦੋ ਹੀ ਹੈ ਜੀ।
ਦੋ ਹੀ ਬੱਚੇ ਆ। ਇਹ ਜਨਮ ਤੋਂ ਹੀ ਏਦਾਂ ਸੀ ਜਾਂ ਬਾਅਦ ਚ ਹੋਇਆ?
ਨਾ, ਐਵੇਂ ਹੀ ਹੈ ਜੀ।
ਹੈਂ?
ਐਵੇਂ ਹੀ ਹੈ ਜੀ।
ਛੋਟਾ ਹੁੰਦਾ ਹੀ ਏਦਾਂ ਕਰਦਾ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਭੈਣੇ। ਦੋਨੇ ਬੋਲਦੇ ਵੀ ਨਹੀਂ।
ਹਾਂਜੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਤਾਂ ਪਛਾਣ ਹਾਂਜੀ, ਜਾਣ ਪਛਾਣ।
ਹੈ ਜੀ? ਜਾਣ ਪਛਾਣ ਚ। ਇਹ ਮੰਮੀ ਹੈ ਬੱਚਿਆਂ ਦੀ, ਹੈ?
ਹਾਂਜੀ।
ਫੜੋ।
ਹਾਂਜੀ।
ਭੈਣੇ, ਜਨਮ ਸਮੇਂ ਕੋਈ ਦਿੱਕਤ ਆਈ ਸੀ ਇਹਨਾਂ ਨੂੰ ਜਾਂ ਜਨਮ ਤੋਂ ਬਾਅਦ?
ਮਾਤਾ ਦਾ ਵੀ ਦਿਮਾਗ ਥੋੜਾ ਜਿਹਾ, ਮਾਤਾ ਦਾ ਵੀ ਦਿਮਾਗ।
ਅੱਛਾ, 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 ਕੋਈ ਨਹੀਂ, ਕੋਈ ਨੀ। ਅੱਛਾ, ਮੰਮੀ ਦਾ ਵੀ ਦਿਮਾਗ ਇਹਨਾਂ ਦਾ ਘੱਟ ਆ।
ਹਾਂਜੀ, ਹਾਂਜੀ।
ਭੈਣੇ, ਤੇਰਾ ਕੀ ਨਾਮ ਆ?
ਚਰਨਜੀਤ ਜੀ।
ਚਰਨਜੀਤ ਕੌਰ ਆ। ਇਹ ਐਂ ਕਰੀ ਜਾਂਦੇ ਰਹਿੰਦੇ ਆ।
ਹਾਂਜੀ, ਹਾਂਜੀ।
ਤੁਸੀਂ ਕੀ ਕਰਦੇ ਹੋ?
ਦਿਹਾੜੀ ਦਿਹੂੜੀ ਕਰੀ ਦੀ, ਜਾਈਦਾ ਹੀ ਨਹੀਂ ਇੰਨਾ ਕਰਕੇ ਜੀ।
ਕਿਵੇਂ ਗੁਜ਼ਾਰਾ ਚੱਲਦਾ ਫਿਰ ਘਰ ਦਾ?
ਬਸ ਐਵੇਂ ਹੀ।
ਅਸੀਂ ਕੋਈ ਐਵੇਂ ਦੇ ਦੂ ਦਿੰਦੇ ਨੇ ਬਸ ਪਿੰਡ ਚੋਂ ਜਾਂ ਗੁਰਦੁਆਰੇ ਖਾ ਲੈਂਦੇ ਨੇ।
ਤੁਹਾਡਾ ਕੀ ਨਾਂ ਹੈ ਜੀ?
ਤਰਸੇਮ ਸਿੰਘ।
ਤਰਸੇਮ ਸਿੰਘ। ਵਾਹ, ਤਰਸੇਮ ਸਿੰਘ। ਇਹਦਾ ਕੀ ਨਾਂ?
ਇਹਦਾ ਨਾਮ ਅਰਮਾਨ ਜੀ, ਅਰਮਾਨ।
ਅਰਮਾਨ। ਇਹਦਾ?
ਪੰਥਪ੍ਰੀਤ ਜੀ।
ਪੰਥਪ੍ਰੀਤ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪੰਥਪ੍ਰੀਤ ਸਿੰਘ ਤੇ ਅਰਮਾਨ ਪ੍ਰੀਤ ਸਿੰਘ ਦੋ ਪੁੱਤ ਨੇ, ਦੋ ਪੁੱਤ ਨੇ ਇਸ ਮਜ਼ਦੂਰ ਜੋੜੇ ਦੇ।
ਅੱਜ ਇਹ ਪੁੱਤ 12-13 ਸਾਲਾਂ ਦਾ ਹੋ ਗਿਆ ਤੇ ਆਪਣੇ ਆਪ ਨੂੰ ਮਾਰੀ ਜਾਂਦਾ, ਆਪਦੇ ਭਰਾ ਨੂੰ ਮਾਰੀ ਜਾਂਦਾ, ਆਪਦੇ ਪਿਓ ਨੂੰ ਮਾਰੀ ਜਾਂਦਾ, ਆਪਦੀ ਮਾਂ ਨੂੰ ਮਾਰੀ ਜਾਂਦਾ। ਕਿੱਥੇ ਪਿਓ ਨੂੰ ਇਹਨਾਂ ਨੂੰ ਦੇਖ ਦੇਖ ਕੇ ਹੌਸਲਾ ਹੋਣਾ ਸੀ ਵੀ ਮੇਰੇ ਪੁੱਤ ਗੱਭਰੂ ਹੋ ਚੱਲੇ, ਪੜ੍ਹਨ ਲੱਗ ਗਏ, ਹੁਣ 8ਵੀਂ ਕਲਾਸ 'ਚ ਹੋ ਗਏ, 7ਵੀਂ 'ਚ ਹੋ ਗਏ, ਹੁਣ ਘਰ ਦੀ ਗਰੀਬੀ ਕੱਢਣਗੇ। ਤੇ ਕਿੱਥੇ ਅੱਜ ਬਾਪ ਮਜ਼ਦੂਰੀ ਕਰਨ ਵੀ ਨਹੀਂ ਜਾ ਹੁੰਦਾ ਤੋਂ ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਆ ਦੋਨੇ, ਉਹ ਤਾਕਤਵਰ ਹੋਈ ਜਾਂਦੇ ਆ ਤੇ ਇਹ ਬਜ਼ੁਰਗ ਜੋੜਾ ਕਮਜ਼ੋਰ ਹੋਈ ਜਾ ਰਿਹਾ। ਆਉਣ ਵਾਲੇ 10 ਸਾਲਾਂ ਤੱਕ ਇਹਨਾਂ ਨੇ ਹੋਰ ਤਕੜੇ ਹੋ ਜਾਣਾ ਤਾਂ ਮਾਂ ਪਿਓ ਨੇ ਹੋਰ ਬਜ਼ੁਰਗ ਹੋ ਜਾਣਾ। ਫਿਰ ਐਸੇ ਹਾਲਾਤ ਬਣਦੇ ਆ ਕਈ ਘਰਾਂ 'ਚ, ਨਾ ਕੋਈ ਰਿਸ਼ਤੇਦਾਰ ਆਉਂਦਾ, ਨਾ ਕੋਈ ਰਿਸ਼ਤੇਦਾਰ ਬੁਲਾਉਂਦਾ, ਨਾ ਕੋਈ ਵਿਆਹ ਸ਼ਾਦੀ ਪ੍ਰੋਗਰਾਮ ਤੇ ਸੱਦਦਾ, ਨਾ ਕੋਈ ਰਿਸ਼ਤਾ ਰੱਖ ਕੇ ਅੱਗੇ ਬੰਦੇ ਦੇ ਨਾਲ ਖੜਨ ਵਾਲਾ ਕੋਈ ਪਰਿਵਾਰ ਦਾ ਮੈਂਬਰ ਆਉਂਦਾ। ਫਿਰ ਇਕੱਲੇ ਰਹਿ ਜਾਂਦੇ ਨੇ ਇਸ ਤਰ੍ਹਾਂ ਦੇ ਲੋਕ ਵਿਚਾਰੇ, ਜਾਂ ਇਦਾਂ ਦੇ ਬੱਚਿਆਂ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਹੋ ਜਾਂਦੇ ਨੇ ਲੋਕ। ਹੁਣ ਵੀ ਇਹ ਘਰੇ ਬੰਨ੍ਹ ਕੇ ਰੱਖਦੇ ਆ ਇਹਨਾਂ ਨੂੰ, ਕਿਉਂਕਿ ਮਾਂ ਵੀ ਥੋੜੀ ਸਿੱਧੀ ਆ, ਮਾਂ ਤੋਂ ਹੀ ਪ੍ਰੋਬਲਮ ਗਾਂਹ ਬੱਚਿਆਂ ਨੂੰ ਆਈ ਆ ਦੋਨਾਂ ਨੂੰ। ਇਹ ਬੇਨਤੀ ਹੈ ਸਾਡੀ ਭੈਣੋ ਤੇ ਭਰਾਵੋ, ਜੇ ਕਿਸੇ ਤੇ ਵਕਤ ਪਿਆ ਇਦਾਂ ਦਾ ਨਾ, ਉਹਨਾਂ ਦਾ ਸਾਥ ਦਿਆ ਕਰੀਏ, ਉਹਨਾਂ ਦੇ ਨਾਲ ਖੜਿਆ ਕਰੀਏ। ਇਹ ਕਿਸੇ ਦੇ ਭਰਾ, ਕਿਸੇ ਦੇ ਭਾਣਜੇ, ਕਿਸੇ ਦੇ ਭਤੀਜੇ, ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਹੋਣਗੇ ਬੱਚੇ, ਪਰ ਸਾਰੇ ਰਿਸ਼ਤੇ ਇੱਕਦਮ ਪਿੱਛੇ ਹਟ ਜਾਂਦੇ ਨੇ ਜਦੋਂ ਕਿਸੇ ਦੇ ਘਰ 'ਚ ਇਦਾਂ ਦੇ ਹਾਲਾਤ ਬਣਦੇ ਨੇ। ਅੱਜ ਪਟਿਆਲੇ ਤੋਂ ਆਏ ਨੇ, ਪਟਿਆਲਾ ਜ਼ਿਲ੍ਹਾ ਵਾ, ਪਿੰਡ ਕਿਹੜਾ ਜੀ? ਅਰਨੋ। ਅਰਦਾਸ ਕਰਿਓ ਇਹਨਾਂ ਬੱਚਿਆਂ ਵਾਸਤੇ, ਅਰਮਾਨ ਵਾਸਤੇ ਤੇ ਪੰਥਪ੍ਰੀਤ ਵਾਸਤੇ, ਵੀ ਇਹ ਆਪਣੇ ਆਪ ਦੇ ਜੋਗੇ ਹੋ ਜਾਣ, ਇੰਨੇ ਕੁ ਯੋਗ ਹੋ ਜਾਣ ਵੀ ਆਪਦੀ ਕੇਅਰ ਕਰ ਸਕਣ, ਇਹ ਮਾਂ ਪਿਓ ਨੂੰ ਸਪੋਰਟ ਕਰ ਸਕਣ, ਮਾਂ ਪਿਓ ਦਾ ਸਹਾਰਾ ਬਣ ਸਕਣ। ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਦੇਖੋ ਕਿਵੇਂ ਮੂੰਹ ਦੇ ਵਿੱਚ ਹੱਥ ਪਾਈ ਜਾਂਦਾ ਪੰਥਪ੍ਰੀਤ, ਕਿੱਦਾਂ ਆਪਣੇ ਹੱਥ ਤੇ ਦੰਦੀਆਂ ਵੱਢ ਵੱਢ ਕੇ ਹੱਥ ਨੂੰ ਖਾਈ ਜਾਂਦਾ ਰਹਿੰਦਾ, ਕਿੱਦਾਂ ਇੱਕ ਦੂਜੇ ਨੂੰ ਮਾਰੀ ਕੁੱਟੀ ਜਾਂਦੇ ਰਹਿੰਦੇ ਆ। ਪੰਥਪ੍ਰੀਤ ਨੇ ਆਪਣਾ ਹੱਥ ਤੇ ਦੰਦੀਆਂ ਵੱਢ ਵੱਢ ਕੇ ਅੰਗੂਠੇ ਤੇ ਇਦਾਂ ਅੱਟਣ ਬਣਾਏ ਪਏ ਆ ਉਂਗਲਾਂ ਤੇ।
ਕੋਈ ਸੋਝੀ ਨਹੀਂ ਨਹਾਉਣ ਧੋਣ ਦੀ, ਖਾਣ ਪੀਣ ਦੀ, ਪਹਿਨਣ ਦੀ। ਤੇ ਪਿਓ ਅੱਖਾਂ ਦੇ ਵਿੱਚ ਹੰਝੂ ਲਈ ਬੈਠਾ। ਕਿੱਥੇ ਪਿਓ ਦਾ ਮਾਣ ਸੀ ਦੋ ਪੁੱਤ। ਪਿਓ ਦੀ ਮਤਲਬ ਅੱਜ ਜ਼ਿੰਦਗੀ ਦੇ ਵਿੱਚ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ। ਉਹ ਕਹਿੰਦਾ ਮੈਂ ਕੰਮ ਵੀ ਨਹੀਂ ਕਰਨ ਜਾ ਸਕਦਾ, ਵੀ ਜੇ ਛੱਡ ਕੇ ਦਿਹਾੜੀ ਜਾਂਦਾ ਵਾਂ ਤਾਂ ਪਿੱਛੋਂ ਇਹਨਾਂ ਨੂੰ ਸੰਭਾਲਣ ਵਾਲਾ ਨਹੀਂ ਕੋਈ। ਮਾਂ ਵੀ ਥੋੜੀ ਜੀ ਚੁੱਪ ਹੀ ਰਹਿੰਦੀ ਹੈ ਬਸ। ਪਟਿਆਲੇ ਜ਼ਿਲ੍ਹੇ ਤੋਂ ਆਏ ਨੇ ਦਵਾਈਆਂ ਦੇ ਲੰਗਰ ਦੇ ਰੂਪ ਵਿੱਚ, ਪ੍ਰਸ਼ਾਦ ਰੂਪੀ ਦਵਾਈਆਂ ਲੈਣ। ਦਵਾਈਆਂ ਨਾਲੋਂ ਦਵਾਵਾਂ ਦੀ ਲੋੜ ਹੈ ਇਹਨਾਂ ਨੂੰ ਜ਼ਿਆਦਾ। ਬਸ ਅਰਦਾਸ ਕਰਿਓ, ਅਸੀਂ ਇਹਨਾਂ ਨੂੰ ਐਡਮਿਟ ਕਰਾਂਗੇ ਇੱਥੇ 10-15 ਦਿਨਾਂ ਵਾਸਤੇ ਦਾਖਲ ਕਰਾਂਗੇ। ਇਹਨਾਂ ਦੀ ਵੀ ਦਵਾਈ ਲਈ ਹੈ ਨਾਲ, ਤਿੰਨਾਂ ਦੀ ਵੀ ਦਵਾਈ ਲਈ ਹੈ, ਮਾਂ ਦੀ ਵੀ ਤੇ ਦੋਨੇ ਬੱਚਿਆਂ ਦੀ ਵੀ। ਬਸ ਤੁਹਾਡੀ ਅਸੀਸ ਹੀ ਕੋਈ ਇਹਨਾਂ ਨੂੰ ਠੀਕ ਕਰ ਸਕਦੀ ਹੈ। ਬਸ ਇੰਨੀ ਕੁ ਸਾਡੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਸੇਮ ਸਿੰਘ ਜੀ, ਅਰਨੋ ਪਿੰਡ ਹੈ ਜੀ, ਜ਼ਿਲ੍ਹਾ ਪਟਿਆਲਾ। ਇਹ ਜੀ ਇੱਕਦਮ ਜਿਵੇਂ ਦੌਰੇ ਜਿਹੇ ਵਾਂਗੂ ਲੱਤ ਤੇ ਬਾਂਹ ਮਾਰਦੇ ਰਹਿੰਦੇ ਛੋਟੇ ਹੁੰਦੇ, ਜਿਵੇਂ ਜਿਵੇਂ ਵੱਡੇ ਹੁੰਦੇ ਉਵੇਂ ਸਹੀ ਹੋ ਜਾਂਦੇ ਆ ਜੀ। ਮਹੀਨੇ ਬਾਅਦ, 2 ਮਹੀਨਿਆਂ ਬਾਅਦ। ਹੁਣ ਸਹੀ ਆ, ਫਿਰ ਛੋਟਾ ਹੋਣ ਲੱਗ ਗਿਆ, ਉਹ ਵੀ ਹੁਣ ਸੈੱਟ ਜਿਹਾ ਹੋ ਗਿਆ। ਤੇ ਵੈਸੇ ਬੋਲਦੇ ਕੋਈ ਨਹੀਂ, ਨਾ ਲੈਟਰਿੰਗ ਦੱਸਣ ਨਾ ਬਾਥਰੂਮ, ਤੇ ਨਾ ਹੀ ਬੋਲਦੇ ਇੰਨੇ। ਇਹ ਸ਼ੁਰੂ ਤੋਂ ਹੀ ਹੋ ਗਏ ਸੀ ਜੀ। ਇੱਕ ਇਹ ਪਹਿਲਾਂ ਪੂਰਾ ਹੋ ਗਿਆ ਸੀ, ਉਹ ਤੋਂ ਜ਼ਿਆਦਾ ਸੀ ਨਾ, ਉਹ ਦੰਦੀਆਂ ਵੱਢਦਾ ਹੁੰਦਾ ਸੀ। ਐਂ ਬਹੁਤ ਗੁੱਸਾ ਆਉਂਦਾ, ਭਾਂਡੇ ਮਾੜਾ ਜਿਹਾ ਗੱਲ ਕਹਿ ਦੇਣ ਸਿੱਧੀ ਕਹੋ ਉਲਟ ਪੈਂਦੀ, ਭਾਂਡੇ ਸੁੱਟ ਦੇਣੇ, ਕਦੇ ਕੁਛ ਤੋੜ ਦੇਣਾ। ਹਾਂਜੀ, ਆਹੋ ਪੈ ਜਾਂਦੇ ਕਈ ਵਾਰੀ। ਮੈਂ ਰਾਤ ਨੂੰ ਐ ਹੁੰਦਾ ਵੀ ਕਿਤੇ ਰਾਤ ਨੂੰ ਨਾ ਕੋਈ ਮਾਰ ਦੇ। ਪਹਿਲੀ ਬਹੁਤ ਚਲਾਈ ਆ ਵੱਡੇ ਮੁੰਡੇ ਦੀ ਆਪਣਾ ਪਹਿਲਾਂ ਪਟਿਆਲੇ ਚਲਾਈ, ਫਿਰ ਚੰਡੀਗੜ੍ਹ ਲੈ ਗਏ ਜਦੋਂ ਨੋਟਬੰਦੀ ਹੋ ਗਈ ਜੀ। ਉਹ ਕਹਿੰਦੇ ਵੱਡੇ ਹੋ ਕੇ ਆਉਣਗੇ ਠੀਕ, ਵੱਡੇ ਹੋ ਕੇ ਬਸ ਇਹ ਕਹਿਤਾ ਜੀ।
ਕੰਮ ਕਰਦੇ ਹੋ?
ਬਸ ਦਿਹਾੜੀ ਦਿਹੂੜੀ ਕਰਦੇ ਆ, ਹੁਣ ਤਾਂ ਜਾਇਆ ਵੀ ਨਹੀਂ ਜਾਂਦਾ, ਇੰਨਾ ਕਰਕੇ ਵੱਜ ਕੇ ਬਹਿਣਾ ਪੈਂਦਾ ਜੀ।